ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੈਂ ਮੇਰੇ ਪਿੰਡ ਦੇ ਵਿੱਚੋਂ ਦਿਖਾ ਰਿਹਾ ਤੁਹਾਨੂੰ। ਪਿੰਡ ਕਮਾਲੂ, ਤਲਵੰਡੀ ਸਾਬੋ ਤਹਿਸੀਲ ਤੇ ਸਾਨੂੰ ਜ਼ਿਲ੍ਹਾ ਪੈਂਦਾ ਬਠਿੰਡਾ। ਤਲਵੰਡੀ ਸਾਬੋ 9-10 ਕਿਲੋਮੀਟਰ ਪੈਂਦੀ ਹੈ ਤੇ ਨੇੜੇ ਦੇ ਪਿੰਡਾਂ ਦੀ ਆਪਾਂ ਜੇ ਗੱਲ ਕਰੀਏ, ਇੱਕ ਸਾਈਡ ਤੇ ਜੱਜਲ ਪਿੰਡ ਪੈਂਦਾ ਹੈ, ਬੰਗੀ ਲਾਲੇਆਣਾ, ਤੇ ਇੱਕ ਸਾਈਡ ਤੇ ਸਾਡੇ ਰਾਮਾ ਮੰਡੀ ਸ਼ਹਿਰ ਪੈਂਦਾ ਹੈ। ਰਾਮੇ ਵਾਲਾ ਕਮਾਲੂ ਸਾਡੇ ਪਿੰਡ ਨੂੰ ਕਹਿ ਦਿੰਦੇ ਆ। ਜਿਸ ਘਰ ਦੇ ਵਿੱਚੋਂ ਦੋਸਤੋ ਵੀਡੀਓ ਬਣਾ ਰਹੇ ਨੇ, ਵੀਰ ਡੈਰੀ ਦਾ ਕੰਮ ਕਰਦਾ ਹੈ। ਕੁਛ ਕੁ ਗਾਵਾਂ ਬਾਈ ਕੋਲੇ ਇੱਧਰਲੇ ਪਾਸੇ ਰੱਖੀਆਂ ਹੋਈਆਂ ਤੇ ਉਹ ਅੱਗੇ ਬਾਈ ਦਾ ਬੱਕਰੀਆਂ ਦਾ ਫਾਰਮ ਰਹਿ ਗਿਆ। ਤੇ ਇਸ ਸ਼ੈੱਡ ਦੀ ਵੀ ਆਪਾਂ ਵੀਡੀਓ ਪਹਿਲਾਂ ਦਿਖਾਈ ਹੈ। ਬਾਈ ਕੋਲੇ ਆ ਸਿਰਕੀ ਕਾਨੇ ਦਾ ਸ਼ੈੱਡ ਪਾਇਆ ਹੋਇਆ ਬਹੁਤ ਸੋਹਣਾ, ਪਹਿਲਾਂ ਆਪਾਂ ਇਸ ਆਪਣੇ ਚੈਨਲ ਤੇ ਵੀਡੀਓ ਪਾਈ ਵੀ ਹੈ। ਤੇ ਇਹਨਾਂ ਦੇ ਵਿੱਚੋਂ ਬਾਈ ਨੇ ਇੱਕ ਬੈੜ ਸੇਲ ਕਰਨੀ ਹੈਗੀ। ਬੈੜ ਦੀ ਡਿਟੇਲ ਮੈਂ ਤੁਹਾਨੂੰ ਸਾਰੀ ਲੈ ਕੇ ਦੇਊਂਗਾ। ਜਿਹੜੇ ਭਰਾਵਾਂ ਨੂੰ ਪਸੰਦ ਆਈ ਨਾ, ਉਹ ਆ ਕੇ ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨਾ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰ ਹੋ ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਜਾਨਵਰ ਦਿਖਾਉਣਾ ਹੈ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਉਹ ਤੁਹਾਡੀ ਹੈ। ਜਾਣਕਾਰੀ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਆਇਓ ਸਾਹਮਣੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ ਬਾਈ।
ਬਾਈ ਇਹ ਬੈੜ ਸੂਆ ਕਿਵੇਂ ਹੈਗਾ?
ਪਹਿਲਾ ਬਾਈ, ਹਲੇ ਤਾਂ ਖੀਰੀ ਦੇ ਦੰਦ ਇਹਨੇ ਚੱਕੇ।
ਅੱਛਾ, ਖੀਰੀ ਦੇ ਚੱਕੇ ਦੰਦ ਵਾਲੇ।
ਖੀਰੀ ਦੇ ਚੱਕੇ ਆ ਦੰਦ।
ਹਲੇ ਮਤਲਬ ਪ੍ਰੋਪਰ ਦੋ ਦੰਦ ਤਾਂ ਹੋਈ ਨਹੀਂ ਹੋਣੀ ਫਿਰ ਹਲੇ।
ਨਾ ਨਾ, ਪ੍ਰੋਪਰ ਨਹੀਂ ਹੋਈ ਹਾਲੇ ਤਾਂ ਜਮਾ ਬਾਈ, ਬਸ ਨਿਕਲਦੇ ਜੀ ਆਉਂਦੇ, ਇੰਨੇ ਕੁ ਦੰਦ ਆਏ।
ਅੱਛਾ, ਨਿਕਲਦੇ ਆਉਂਦੇ ਆ।
ਹਾਂ।
ਦਿਨ ਕਹਿ ਸੂਣ ਵਾਲੀ ਹੈ ਨਾ?
ਹਾਂ ਬਾਈ, ਇਹਦੇ ਮੰਨ ਕੇ ਚੱਲੋ ਦਿਨ ਬਸ 10-12 ਲੈ ਜੂਗੀ ਹਲੇ।
ਹਲੇ 10-12 ਲੈ ਜੂਗੀ।
ਹਾਂ, ਬੜੇ ਆਰਾਮਦਾਰੀ ਨਾਲ।
10-12 ਦਿਨ ਹਲੇ ਲੈ ਜੂ। ਦੋਸਤੋ ਪ੍ਰਿੰਟ ਸੋਹਣਾ ਵੱਛੀ ਦਾ, ਕੱਦ ਕਾਠ ਚੰਗਾ, ਹਲੇ ਖੀਰੀਆਂ ਦੇ ਵਿੱਚ ਬੈੜ ਹੈਗੀ। ਦੋ ਦੇ ਦੰਦ ਚੱਕੇ ਹੈ, ਕਿਉਂਕਿ ਹਲੇ ਉਹ ਦੋ ਦੰਦ ਜਦੋਂ ਪ੍ਰੋਪਰ ਹੋਣਾ ਉਹਦੇ ਤੇ ਟਾਈਮ ਲੱਗ ਜੂ ਹਲੇ ਬੈੜ ਨੂੰ। ਤੇ ਇੱਧਰ ਕਰੀ, ਇੱਕ ਸਾਈਡ ਤੋਂ ਨਾ ਐਂ ਲੱਗਦਾ ਜਿਵੇਂ ਇੱਕ ਸਾਈਡ ਤੇ ਵੱਧ ਕਾਣਾ ਜਾਂ ਲੇਵਾ ਦਿਖਾਉਂਦੀ ਦੇ ਕਾਰਨ ਕਿ ਭਲਾ ਇਹ
ਇਹ ਭਲਾ ਬਾਈ ਕੱਲ ਉਰਲੇ ਪਾਸੇ ਸੀ, ਰਾਤ ਬੈਠੀ ਰਹੀ ਆ, ਹੁਣ ਕੱਕਾ ਰੇਤਾ ਸਿੱਟਿਆ, ਇੱਕ ਪਾਸੇ ਬੈਠੀ ਰਹੀ ਆ, ਉਹਦੇ ਕਾਰਨ ਹੁਣ ਦੂਜੇ ਪਾਸੇ ਹੋਇਆ ਪਿਆ।
ਵਿੱਥ ਥਣਾਂ ਦੇ ਵਿੱਚ ਬਹੁਤ ਸੋਹਣੀ ਹੈ। ਅਗਲੇ ਪਿਛਲੇ ਥਣ ਦੀ ਵਿੱਥ ਵੀ ਚੰਗੀ ਹੈ ਤੇ ਮਗਰਲੇ ਥਣਾਂ ਦੀ ਵਿੱਥ ਵੀ ਚੰਗੀ ਹੈਗੀ। ਆ ਜਿਹੜੀ ਤੁਹਾਨੂੰ ਦੇਖ ਰਹੀ ਹੈ ਦੋਸਤੋ, ਇਹ ਭਾਲ ਹੈ, ਕਿਉਂਕਿ ਪਹਿਲਣ ਵੱਛੀਆਂ ਜਿਹੜੀਆਂ ਮੱਝ ਲਾ ਲਓ, ਗਾਂ ਲਾ ਲਓ, ਅਕਸਰ ਹੀ ਉਹ ਮੱਝ ਉਹ ਪਸ਼ੂ ਭਲਾ ਪਾ ਜਾਂਦਾ ਹੁੰਦਾ। ਤੇ ਹਲੇ ਦਿਨ 10-12 ਦਿਨ ਤਾਂ ਬਾਈ ਕਹਿੰਦਾ ਮੇਰੇ ਅੰਦਾਜ਼ੇ ਦੇ ਨਾਲ ਦਿਨ ਇਹ ਵੱਧ ਲੈ ਕੇ ਜਾਊਗੀ ਵੱਛੀ, ਕਿਉਂਕਿ ਜਿਹੜੇ ਹਿਸਾਬ ਨਾਲ ਵੱਛੀ ਦਾ ਹੁਣ ਰੁੱਖ ਹੈ। ਤੇ ਬਾਕੀ ਮੈਂ ਤੁਹਾਨੂੰ ਤੋਰ ਕੇ ਵੀ ਦਿਖਾ, ਤੋਰਾਂਗਾ ਬਾਈ ਇਹਨੂੰ।
ਹਾਂ ਬਾਈ।
ਪ੍ਰਿੰਟ ਵੱਛੀ ਦਾ ਬਹੁਤ ਸੋਹਣਾ ਹੈਗਾ, ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਪੈਂਦਾ ਹੈਗਾ ਤੇ ਮੂੰਹ ਮੱਥਾ ਵੱਛੀ ਦਾ ਚੰਗਾ ਹੈਗਾ। ਆਹ ਦੇਖੋ ਤੁਸੀਂ ਧਿਆਨ ਨਾਲ ਅੱਗੇ ਦੇਖੋ, ਕੰਨਾਂ ਕੋਨਾਂ ਦੀ ਸੋਹਣੀ ਹੈਗੀ, ਕੱਦ ਕਾਠ ਵੀ ਵੱਛੀ ਦਾ ਚੰਗਾ। ਤੇ ਹਲੇ ਇਹਨੇ ਮੋੜ ਲਿਆ ਬਾਈ, ਇੱਧਰ ਹੀ ਲੈ ਆ ਲਓ। ਮੈਂ ਤੁਹਾਨੂੰ ਇੱਥੋਂ ਵੀ ਦਿਖਾਉਣਾ ਥਣ, ਦੇਖਿਓ ਹਵਾਨੇ ਦੀ ਨਾ ਧੱਕ ਜਦੋਂ ਇਹਨੇ ਸੂਣਾ ਹੋਇਆ ਵੱਛੀ ਨੇ, ਅੰਦਾਜ਼ਾ ਇਹ ਹੈ ਵੀ ਇੱਕ ਤਾਂ ਫਿਟਿੰਗ ਵਾਲਾ ਹਵਾਨਾ ਹੋਣਾ ਇਹਦਾ ਬੈੜ ਦਾ, ਤੇ ਦੂਜਾ ਧੱਕ ਨਾ ਅਗਲੇ ਤੇ ਪਿਛਲੇ ਪਾਸੋਂ ਦੋਨੇ ਪਾਸੋਂ ਵੱਛੀ ਦੀ ਪੂਰੀ ਚੰਗੀ ਹੈ ਦਿਖਾਊਗੀ, ਕਿਉਂਕਿ ਮੈਂ ਤੁਹਾਨੂੰ ਅਗਲੇ ਪਾਸੇ ਧੱਕ ਵੀ ਦਿਖਾਉਣ ਲੱਗਿਆ ਵੱਛੀ ਦੀ। ਆ ਦੇਖਿਓ, ਇੱਥੋਂ ਦੇਖੋ ਤੁਸੀਂ, ਜੱਜ ਕਰਿਓ ਹਵਾਨਾ, ਤੇ ਆਹ ਥਣ ਦੇਖ ਲਓ ਤੁਸੀਂ, ਇੱਥੋਂ ਥਣਾਂ ਦਾ ਸਾਈਜ਼ ਦੇਖੋ, ਵਿੱਥ ਦੇਖ ਲਓ, ਥਣਾਂ ਦੀ ਸਾਈਜ਼ ਦੇਖਿਓ। ਵਧੀਆ ਚੰਗਾ ਥਣ ਮੁੱਠੀ ਵਾਲਾ ਕੱਢਣਾ, ਹੱਥੀਂ ਚੁਆਈ ਵਾਲਾ ਵੀ, ਤੇ ਚਾਹੇ ਤੁਸੀਂ ਉਹਨੂੰ ਮਸ਼ੀਨ ਨਾਲ ਚੋ ਲਿਓ।
ਬਾਈ ਮਾਨੇ, ਹੁਣ ਅੱਗੇ ਰੇਟ ਦੀ ਗੱਲ, ਰੇਟ ਦੱਸਿਓ ਇਹਦਾ ਕੀ ਹੈ?
ਰੇਟ ਬਾਈ 90,000 ਰੁਪਏ।
90,000?
ਹਾਂ।
ਮਾਨਤਾਨ ਹੋ ਜੂ ਇਹ ਚੋਂ?
ਹਾਂ, ਮਾਨਤਾਨ ਹੋ।
ਲਓ ਵੀ ਦੋਸਤੋ, ਰੇਟ ਇਹਦਾ 90,000 ਹੈ, ਮਾਨਤਾਨ ਇਹਦੇ ਵਿੱਚੋਂ ਫਿਰ ਵੀ ਬਾਈ ਕਹਿੰਦਾ ਹੋ ਜਾਊਗਾ। ਆ ਵੱਛੀ ਹੈ ਪਹਿਲਣ, ਪਲੂਣ ਵੱਛੀ ਸੂੰਦੀ ਹੈਗੀ। 10 12 ਦਿਨ ਬਾਈ ਕਹਿੰਦਾ ਹੈ, ਹਲੇ 15 ਦਿਨ ਉਮੀਦ ਹੈ ਵੀ 15 ਦਿਨ ਵੱਛੀ ਲੈ ਜੂਗੀ। ਤੇ ਜਿਹੜੇ ਭਰਾ ਨੂੰ ਪਸੰਦ ਲੱਗੀ, ਚਾਹੇ ਕੋਈ ਵਪਾਰੀ ਵੀਰ ਕੰਟੈਕਟ ਕਰ ਲਿਓ, ਕਿਉਂਕਿ ਵੱਛੀ ਭਾਅ ਚ ਹੈਗੀ ਤੇ ਅੱਗੇ ਵੀ ਇਹ 2 ਰੁਪਏ ਮੇਰੇ ਹਿਸਾਬ ਦੇ ਨਾਲ ਵਪਾਰੀ ਭਰਾ ਨੂੰ ਵੀ ਦੇ ਕੇ ਜਾਊਗੀ ਜੇ ਕੋਈ ਲਿਆ ਸਕਦਾ ਤਾਂ। ਕਮਾਲੂ ਪਿੰਡ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ, ਤੇ ਨੰਬਰ ਆਪਾਂ ਦੋਸਤੋ ਬਾਈ ਦਾ ਸਕਰੀਨ ਤੇ ਲਾਵਾਂਗੇ, ਕਰ ਲਿਓ ਕੰਟੈਕਟ ਜਿਹੜੇ ਭਰਾਵਾਂ ਨੂੰ ਪਸੰਦ ਆਈ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।